ਪੰਜਾਬ ਆਪਣਾ ਘਰ ਹੈ, ਆਪਾਂ ਜਿਉਣਾ ਮਰਨਾ ਇੱਥੇ ਹੈ, ਆ ਦੇਸ਼ ਆਪਣਾ। ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਸਭ ਤੋਂ ਵੱਧ ਜੇ ਕੁਰਬਾਨੀਆਂ ਦਿੱਤੀਆਂ ਤੇ ਆਪਣੇ ਪੰਜਾਬ ਦੇ ਬਹਾਦਰ ਲੋਕਾਂ ਨੇ ਕੀਤੀਆਂ। ਜੇ ਪੰਜਾਬ ਤਰੱਕੀ ਦੇ ਰਾਹ ਤੇ ਜਾਊਗਾ, ਆਪਾਂ ਤਰੱਕੀ ਦੇ ਰਾਹ ਤੇ ਜਾਵਾਂਗੇ, ਆਪਣੀਆਂ ਅਗਲੇ ਪੀੜ੍ਹੀਆਂ ਤਰੱਕੀ ਕਰਨਗੀਆਂ। ਜੇ ਪੰਜਾਬ ਹੀ ਪਿੱਛੇ ਚਲਾ ਗਿਆ, ਫਿਰ ਆਪਣਾ ਰਹਿਣਾ ਕੀ ਹੈ? ਕਿਉਂਕਿ ਆਪਣਾ ਘਰ ਹੈ। ਮੈਂ ਉਹੀ ਸੋਚ ਬੇਨਤੀ ਕਰਨ ਆਇਆ ਕਿ ਆਪਾਂ ਫੈਸਲੇ ਕਰ ਲੈਂਦੇ ਆ ਬਗੈਰ ਸੋਚੇ ਸਮਝੇ। ਕੋਈ ਝੂਠ ਬੋਲ ਦਿੰਦਾ, ਉਹਦੀ ਗੱਲਾਂ 'ਚ ਆ ਜਾਂਦੇ ਆ। ਕੋਈ ਕਹਿੰਦਾ ਮੈਂ ਗਰੰਟੀ ਦਿੰਦਾ, ਆਪਾਂ ਉਹਦੀ ਗੱਲਾਂ 'ਚ ਆ ਜਾਂਦੇ ਆ। ਕੋਈ ਝੂਠੀ ਸਹੁੰ ਖਾ ਲੈਂਦਾ, ਆਪਾਂ ਉਹਨਾਂ ਦੀ ਗੱਲਾਂ 'ਚ ਆ ਜਾਂਦੇ ਆ। ਜਿਹੜਾ ਸੱਚ ਬੋਲਦਾ, ਜਿਹੜਾ ਕੰਮ ਕਰਕੇ ਦਿਖਾਉਂਦਾ, ਆਪਾਂ ਉਹਨਾਂ ਦੀ ਗੱਲ ਨਹੀਂ ਮੰਨਦੇ। ਜੇ ਤੁਸੀਂ ਪਿਛਲੇ ਤਕਰੀਬਨ 50 ਸਾਲ ਦਾ ਹਿਸਾਬ ਦੇਖੋ, 50 ਸਾਲ, ਪਿਛਲੇ 50 ਸਾਲਾਂ 'ਚ ਕਿੰਨੇ ਮੁੱਖ ਮੰਤਰੀ ਰਹੇ ਆ? ਕਾਂਗਰਸ ਦੇ ਬੇਅੰਤ ਸਿੰਘ ਰਹੇ ਆ, ਗਿਆਨੀ ਜ਼ੈਲ ਸਿੰਘ ਜੀ ਰਹੇ ਆ, ਦਰਬਾਰਾ ਸਿੰਘ ਰਹੇ ਆ, ਬੀਬੀ ਭੱਠਲ ਰਹੀ ਹੈ, 10 ਸਾਲ ਕੈਪਟਨ ਅਮਰਿੰਦਰ ਸਿੰਘ ਰਹੇ ਹੈ। ਤਕਰੀਬਨ 20-25 ਸਾਲ ਆ ਮੁੱਖ ਮੰਤਰੀ ਰਹੇ ਕਾਂਗਰਸ ਦੇ। ਇੱਕ ਵੀ ਦੱਸ ਦਿਓ, ਇੱਕ ਵੀ ਨਿਸ਼ਾਨੀ ਤੁਸੀਂ ਯਾਦ ਕਰਕੇ ਦੱਸ ਦਿਓ ਕਿ ਇਸ ਮੁੱਖ ਮੰਤਰੀ ਨੇ ਸਾਡੇ ਵਾਸਤੇ ਆਹ ਕੀਤਾ, ਇੱਕ ਵੀ ਨਹੀਂ। ਦੂਜੇ ਪਾਸੇ ਤੁਹਾਡੇ ਬਜ਼ੁਰਗ ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਰਹੇ। ਅੱਜ ਜੋ ਕੁਝ ਵੀ ਹੈ ਨਾ, ਉਹਨਾਂ ਦੀ ਦੇਣ ਕਰਕੇ, ਉਹਨਾਂ ਦੀ ਮਿਹਨਤ ਕਰਕੇ ਅੱਜ ਆਪਾਂ ਇੱਥੇ ਬੈਠੇ ਹਾਂ। ਅੱਜ ਆਪਣੇ ਖੇਤਾਂ ਵਿੱਚ ਜੋ ਫਸਲਾਂ ਹੋ ਰਹੀਆਂ, ਜਿਹੜੇ ਟਿਊਬਵੈੱਲ ਤੋਂ ਪਾਣੀ ਆਉਂਦਾ, ਉਹ ਕਨੈਕਸ਼ਨ ਵੀ ਬਾਪੂ ਬਾਦਲ ਨੇ ਦਿੱਤੇ ਆ ਤੇ ਉਹਦੇ ਮੁਫਤ ਵੀ ਬਾਪੂ ਬਾਦਲ ਨੇ ਕੀਤਾ। ਮੋਗੇ ਵਾਲਿਓ, ਮੈਂ ਆਪਣਾ ਸਿਆਸੀ ਜੀਵਨ ਇਸ ਜ਼ਿਲ੍ਹੇ ਤੋਂ ਸ਼ੁਰੂ ਕੀਤਾ ਜਿਹਦੇ ਵਿੱਚ ਬਾਘਾ ਪੁਰਾਣਾ, ਮੋਗਾ ਹਲਕੇ ਹੁੰਦੇ ਸੀ। ਉਦੋਂ ਪਾਰਲੀਮੈਂਟ ਦਾ ਮੈਂ ਇਲੈਕਸ਼ਨ ਲੜਦਾ ਸੀ। ਜਿਹੜੇ ਉਹਨਾਂ ਇਲਾਕੇ ਦੇ ਲੋਕ ਹੈ, ਉਹਨਾਂ ਸਾਰਿਆਂ ਨੂੰ ਪੁੱਛ ਲਓ, ਜਦੋਂ ਮੈਂ ਮੈਂਬਰ ਪਾਰਲੀਮੈਂਟ ਸੀ, ਜੋ ਜੋ ਤੁਸੀਂ ਕਹਿੰਦੇ ਸੀ ਨਾਲ ਦੇ ਨਾਲ ਹੁੰਦਾ ਸੀ। ਜਿੰਨੇ ਗ੍ਰਿਡ ਬਣੇ ਐ, ਸਾਰੇ ਅਕਾਲੀ ਦਲ ਨੇ ਬਣਾਏ ਐ। ਜਿੰਨੀਆਂ ਕੱਸੀਆਂ ਬਣੀਆਂ, ਸਾਰੇ ਅਕਾਲੀ ਦਲ ਨੇ ਬਣਾਏ ਐ। ਜਿੰਨੇ ਖਾਲੇ ਬਣੇ ਐ, ਸਾਰੇ ਅਕਾਲੀ ਦਲ ਨੇ ਬਣਾਏ ਐ।
ਜਿੰਨੀਆਂ ਸੜਕਾਂ ਬਣੀਆਂ, ਅੱਜ ਤੁਸੀਂ ਮੋਗੇ ਤੋਂ ਕਿਤੇ ਵੀ ਜਾਣਾ ਹੋਏ, ਕਿਹੋ ਜਿਹੀਆਂ ਸੜਕਾਂ ਬਣਾ ਦਿੱਤੀਆਂ। ਆ ਜਿਹੜੀ ਬਿਜਲੀ ਹੈ, ਪਹਿਲੇ 10-10 ਘੰਟੇ ਦੇ ਕੱਟ ਲੱਗਦੇ ਸੀ, ਹੁਣ 24 ਘੰਟੇ ਕਰਨ ਵਾਲਾ ਅਕਾਲੀ ਦਲ ਹੈ। ਗਰੀਬ ਨੂੰ ਆਟਾ ਦਾਲ ਦੇਣ ਵਾਲਾ ਅਕਾਲੀ ਦਲ ਹੈ, ਸ਼ਗਨ ਦੇਣ ਵਾਲਾ ਅਕਾਲੀ ਦਲ ਹੈ, ਐਸਸੀ ਬੱਚਿਆਂ ਨੂੰ ਮੁਫਤ ਪੜ੍ਹਾਉਣ ਵਾਲਾ ਅਕਾਲੀ ਦਲ ਹੈ, ਐਸਸੀ ਸਕਾਲਰਸ਼ਿਪ, ਲੜਕੀਆਂ ਨੂੰ ਸਕੂਲ 'ਚ ਪੜ੍ਹਨ ਵਾਸਤੇ ਸਾਈਕਲ ਦੇਣ ਵਾਲਾ ਅਕਾਲੀ ਦਲ ਹੈ, ਸੇਵਾ ਕੇਂਦਰ ਬਣਾਉਣ ਵਾਲਾ ਅਕਾਲੀ ਦਲ ਹੈ, ਸਾਂਝ ਕੇਂਦਰ ਬਣਾਉਣ ਵਾਲਾ ਅਕਾਲੀ ਦਲ ਹੈ, ਵਰਲਡ ਕੱਪ ਕਰਾਉਣ ਵਾਲਾ ਅਕਾਲੀ ਦਲ ਹੈ, ਪਸ਼ੂ ਮੇਲੇ ਕਰਾਉਣ ਵਾਲਾ ਅਕਾਲੀ ਦਲ ਹੈ। ਮੁੱਖ ਮੰਤਰੀ ਤੀਰਥ ਯਾਤਰਾ, ਜੇ ਤੁਸੀਂ ਹਜ਼ੂਰ ਸਾਹਿਬ ਦਰਸ਼ਨ ਕਰਨ ਜਾਂਦੇ ਸੀ, ਟ੍ਰੇਨਾਂ ਚਲਾਉਣ ਵਾਲਾ ਅਕਾਲੀ ਦਲ ਹੈ। ਆ ਸਾਰੀਆਂ ਚੀਜ਼ਾਂ ਬੰਦ ਹੋ ਗਈਆਂ ਜਿਸ ਦਿਨ ਤੁਸੀਂ ਅਕਾਲੀ ਦਲ ਦੀ ਸਰਕਾਰ ਲਾ। ਆਪਾਂ ਕਿਹਨਾਂ ਦੇ ਆਖੇ ਲੱਗ ਗਏ? ਆਪਾਂ ਪਛਾਣੇ ਨਹੀਂ ਆਪਣੇ ਕਿਹੜੇ ਐ। ਆਪਾਂ ਦਿੱਲੀ ਵਾਲੇ ਦੇ ਆਖੇ ਲੱਗੇ, ਆ ਕੇਜਰੀਵਾਲ ਦੇ ਆਖੇ ਲੱਗੇ। ਕੀ ਗੱਲ ਕਹਿੰਦਾ ਸੀ? ਇਨਕਲਾਬ ਲੈ ਕੇ ਆਉਂਗਾ। ਕੱਲੇ ਕਹਿਣ ਨਾਲ ਇਨਕਲਾਬ ਨਹੀਂ ਆਉਂਦਾ, ਦਿਲੋਂ ਜਜ਼ਬਾ ਚਾਹੀਦਾ ਇਨਕਲਾਬ ਲਿਆਉਣ ਵਾਸਤੇ। ਬਦਲਾਅ ਲੈ ਕੇ ਆਵਾਂਗੇ। ਦੇਖ ਲਿਆ ਬਦਲਾਅ? ਲੁੱਟ ਕੇ ਲੈ ਗਏ ਪੰਜਾਬ ਨੂੰ, ਬਰਬਾਦ ਕਰਤਾ ਪੰਜਾਬ, ਗੁੰਡਾਗਰਦੀ ਦਾ ਰਾਜ ਆ ਗਿਆ, ਗੈਂਗਸਟਰ ਰਾਜ ਕਰੀ ਜਾਂਦੇ ਆ, ਲੁੱਟ ਖੋਹ ਕਰੀ ਜਾਂਦੇ ਆ। ਇੱਕ ਗੱਲ ਮੈਂ ਤੈਨੂੰ ਹੋਰ ਪੁੱਛਣਾ ਚਾਹਣਾ, ਆਮ ਆਦਮੀ ਪਾਰਟੀ ਆਈ ਪੰਜਾਬ ਕਦੋਂ? 2014 ਚ ਆਈ ਸੀ ਪੰਜਾਬ ਵਿੱਚ। ਤੇ ਬੇਅਦਬੀਆਂ ਕਦੋਂ ਸ਼ੁਰੂ ਹੋਈਆਂ? 2015 ਤੋਂ। ਉਹ ਤੋਂ ਪਹਿਲੇ ਕਿਉਂ ਨਹੀਂ ਹੋਈਆਂ? ਕਿਉਂਕਿ ਆ ਸਾਰੇ ਸ਼ਰਾਰਤੀ ਲੋਕ ਹੈ, ਆ ਸਾਰੇ ਐਜੇ ਲੋਕ ਹੈ ਜਿਹੜੇ ਇੱਥੇ ਗੰਦ ਪਾ ਕੇ, ਭਰਾਵਾਂ ਨੂੰ ਪਾੜ ਪਾ ਕੇ, ਕੌਮ ਦੀ ਜਥੇਬੰਦੀ ਨੂੰ ਬਦਨਾਮ ਕਰਕੇ ਕਹਿੰਦੇ ਅਸੀਂ ਰਾਜ ਕਰ ਸਕਾਂਗੇ। ਤੁਸੀਂ ਦੇਖ ਲਓ, 2015 ਚ ਬੇਅਦਬੀ ਹੋਈ, ਕਿਵੇਂ ਸਾਰੇ ਸੜਕਾਂ ਤੇ ਆ ਗਏ ਸੀ, ਭਗਵੰਤ ਮਾਨ ਵੀ ਆ ਗਿਆ ਸੀ, ਆ ਜਿੰਨੇ ਮੰਡ ਵਗੈਰਾ, ਦਾਦੂਵਾਲ ਵਰਗੇ ਜਿੰਨੇ ਏਜੰਸੀਆਂ ਦੇ ਬੰਦੇ ਆ ਗਏ। ਇੱਕੋ ਨਿਸ਼ਾਨਾ ਸੀ, ਅਕਾਲੀ ਦਲ, ਅਕਾਲੀ ਦਲ, ਅਕਾਲੀ ਦਲ, ਬਾਦਲ ਪਰਿਵਾਰ। ਕੀ ਅਕਾਲੀ ਦਲ ਜਿਹੜਾ ਬਣਿਆ, ਤੁਹਾਡੇ ਬਜ਼ੁਰਗਾਂ ਨੇ ਬਣਾਇਆ ਅਕਾਲੀ ਦਲ, ਕਿਸ ਵਾਸਤੇ? ਗੁਰੂ ਘਰਾਂ ਦੀ ਰੱਖਿਆ ਕਰਨ ਵਾਸਤੇ, ਪੰਜਾਬ ਦੀ ਰੱਖਿਆ ਕਰਨ ਵਾਸਤੇ। ਜੇ ਨਵੇਂ ਬੱਚਿਆਂ ਨੂੰ ਪਤਾ ਨਹੀਂ ਹੋਣਾ, 105 ਸਾਲ ਪਹਿਲੇ ਆਪਣੇ ਸਾਰੇ ਗੁਰੂ ਘਰਾਂ ਦੇ ਉੱਤੇ ਮਹੰਤਾਂ ਦਾ ਕਬਜ਼ਾ ਸੀ। ਅੰਦਰ ਮਹੰਤ ਇਹੋ ਜਿਹੇ ਗਲਤ ਕੰਮ ਕਰਦੇ ਸੀ ਜਿਹੜੇ ਮੈਂ ਅੱਜ ਦੱਸ ਵੀ ਨਹੀਂ ਸਕਦਾ। ਫਿਰ ਆਪਣੇ ਬਜ਼ੁਰਗ ਇਕੱਠੇ ਹੋਏ, ਲੀਡਰਸ਼ਿਪ ਇਕੱਠੀ ਹੋਈ, ਉਹਨਾਂ ਮਹੰਤਾਂ ਨੂੰ ਭਜਾਇਆ।
ਤੇ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਗੁਰੂ ਘਰਾਂ ਦੀ ਸੇਵਾ ਵਾਸਤੇ ਤੇ ਰੱਖਿਆ ਵਾਸਤੇ। ਜਦੋਂ ਕਮੇਟੀ ਬਣਾਈ, ਉਦੋਂ ਆਪਣੇ ਬਜ਼ੁਰਗਾਂ ਨੇ ਸੋਚਿਆ ਕਿ ਸਾਨੂੰ ਇੱਕ ਤਾਕਤ ਚਾਹੀਦੀ ਹੈ, ਇੱਕ ਫੌਜ ਚਾਹੀਦੀ ਹੈ, ਜਿਹੜੀ ਫੌਜ ਲੋੜ ਪਏ ਜੇ ਗੁਰਦੁਆਰਾ ਸਾਹਿਬ ਤੇ ਹਮਲਾ ਹੋਏ ਤੇ ਫੌਜ ਲੜ ਸਕੇ। ਤਾਂ ਸ਼੍ਰੋਮਣੀ ਅਕਾਲੀ ਦਲ ਇੱਕ ਮਹੀਨੇ ਬਾਅਦ ਬਣਿਆ ਸੀ। ਹੁਣ ਦੇਖ ਲਓ, ਆ ਪਿਛਲੇ 10 ਸਾਲਾਂ 'ਚ ਤੁਸੀਂ ਫੌਜ ਕਮਜ਼ੋਰ ਕਰਤੀ, ਇਹਨਾਂ ਦਿੱਲੀ ਵਾਲੀਆਂ ਪਾਰਟੀਆਂ ਨੂੰ ਦਿਖਾਤਾ ਕਿ ਅਕਾਲੀ ਦਲ ਹੁਣ ਕੁਝ ਨਹੀਂ ਹੈ, ਇਹ ਤੋਂ ਡਰਨ ਦੀ ਲੋੜ ਨਹੀਂ ਹੈ। ਤੁਹਾਡਾ ਨੁਕਸਾਨ ਹੋਇਆ ਕਿ ਫਾਇਦਾ ਹੋਇਆ? ਐਡਾ ਵੱਡਾ ਨੁਕਸਾਨ ਹੋ ਗਿਆ। ਜਿਵੇਂ ਮਹੰਤਾਂ ਨੇ ਕਬਜ਼ਾ ਕੀਤਾ ਸੀ, ਅੱਜ ਫਿਰ ਤੋਂ ਤੁਹਾਡੇ ਗੁਰੂ ਘਰਾਂ ਤੇ ਕਬਜ਼ਾ ਕਰ ਗਏ ਹੈ। ਤਖਤ ਹਜ਼ੂਰ ਸਾਹਿਬ ਪਵਿੱਤਰ ਸਥਾਨ, ਜਿੱਥੇ ਆਪਾਂ ਸਾਰਾ ਉੱਥੇ ਮੱਥਾ ਟੇਕਣ ਜਾਂਦੇ ਆ, ਅੱਜ ਸਿੱਖ ਕੌਮ ਦੀ ਮੈਨੇਜਮੈਂਟ ਥੱਲੇ ਨਹੀਂ ਹੈ। ਮਹਾਰਾਸ਼ਟਰ ਸਰਕਾਰ ਨੇ ਸਾਰਾ ਕੰਟਰੋਲ ਕਰ ਲਿਆ, ਉਹ ਫੈਸਲਾ ਕਰਦੇ ਐ ਕਿਵੇਂ ਤਖਤ ਹਜ਼ੂਰ ਸਾਹਿਬ ਨੂੰ ਚਲਾਉਣਾ ਹੈ। ਆਪਣੀਆਂ ਪੁਰਾਣੀਆਂ ਮਰਿਆਦਾ ਨੂੰ ਭੰਗ ਕਰ ਦਿੱਤਾ ਹੈ। ਤੁਸੀਂ ਦੇਖ ਲਓ, ਆ ਜਿਹੜਾ ਬਿੱਟੂ ਹੈ ਬੇਅੰਤ ਸਿੰਘ ਦਾ ਪੋਤਾ, ਪਤਿਤ ਹੈ। ਤਖਤ ਸਾਹਿਬ ਤੇ ਕਿਸੇ ਪਤਿਤ ਨੂੰ ਸਰੋਪਾ ਨਹੀਂ ਦਿੱਤਾ ਜਾਂਦਾ, ਉਹਨੂੰ ਸਰੋਪਾ ਵੀ ਦਿੱਤਾ ਗਿਆ ਤਾਂ ਜਿਹਨੇ ਇੰਨੇ ਮੁੰਡੇ ਬਣਾਏ ਸੀ ਉਹਦੇ ਪਰਿਵਾਰ ਨੂੰ ਸਰੋਪਾ ਦਿੱਤਾ ਗਿਆ, ਕਿਉਂਕਿ ਹੁਣ ਤੁਹਾਡੇ ਕੋਲੇ ਕੰਟਰੋਲ ਨਹੀਂ ਹੈ। ਹੁਣ ਮਰਿਆਦਾ ਉਹ ਕਰਦੇ ਆ, ਚਲਾਉਂਦੇ ਆ। ਉਵੇਂ ਤਖਤ ਪਟਨਾ ਸਾਹਿਬ ਤੇ, ਤਖਤ ਪਟਨਾ ਸਾਹਿਬ ਬਿਹਾਰ ਸਰਕਾਰ ਨੇ ਆਪਣੇ ਕੰਟਰੋਲ 'ਚ ਲੈ ਲਿਆ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ ਦੀ ਬੀਜੇਪੀ ਸਰਕਾਰ ਕਬਜ਼ਾ ਕਰ ਗਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਹਰਿਆਣਾ ਅਲੱਗ ਕਰਾਤਾ। ਅੱਜ ਹਰਿਆਣੇ ਦਾ ਮੁੱਖ ਮੰਤਰੀ ਫੈਸਲਾ ਕਰਦਾ ਤੁਹਾਡੇ ਗੁਰੂ ਘਰਾਂ ਨੂੰ ਕਿਵੇਂ ਚਲਾਉਣਾ ਹੈ। ਕਿਹੜੇ ਨਾਲ ਉਹਨਾਂ ਨੇ? ਉਹ ਲੋਕ ਜਿਹੜੇ ਇੱਥੇ ਸੜਕਾਂ ਤੇ ਬਹਿੰਦੇ ਹੁੰਦੇ ਸੀ ਅਕਾਲੀ ਦਲ ਦੇ ਖਿਲਾਫ। ਆ ਦਾਦੂਵਾਲ ਦੇਖ ਲਓ, ਮੰਡ ਦੇਖ ਲਓ, ਇਹ ਜੇ ਲੋਕ ਸਾਰੇ ਜਿਹੜੇ ਇੱਥੇ ਬੈਠੇ ਹੁੰਦੇ ਸੀ, ਉਹ ਹੈ ਜਿਹੜੇ ਹੁਣ ਉਹਨਾਂ ਨਾਲ ਖੜੇ ਆ। ਕਿੱਡਾ ਵੱਡਾ ਨੁਕਸਾਨ ਹੋ ਗਿਆ। ਆ ਤਾਂ ਐਸਜੀਪੀਸੀ ਤੇ ਵੀ ਕੰਟਰੋਲ ਕਰਨ ਲੱਗੇ ਸੀ, ਤਖਤ ਅਕਾਲ ਤਖਤ ਸਾਹਿਬ ਤੇ ਵੀ ਕੰਟਰੋਲ ਕਰਨ ਲੱਗੇ ਸੀ। ਤੁਸੀਂ ਦੇਖ ਲਓ ਕਿਵੇਂ ਫੈਸਲਾ ਕਰਾਇਆ ਮੇਰੇ ਖਿਲਾਫ, ਮੇਰੀ ਜਾਨ ਤੇ ਹਮਲਾ ਤੱਕ ਵੀ ਕਰਾਤਾ। ਦੇਖ ਲਓ, ਐਡੀ ਵੱਡੀ ਸਾਜ਼ਿਸ਼ ਸੀ, ਕਿਉਂਕਿ ਉਹਨਾਂ ਦੇ ਮਨ ਸੀ ਜੇ ਸਿੱਖ ਕੌਮ ਤੇ ਪੰਜਾਬ ਤੇ ਕਬਜ਼ਾ ਕਰਨਾ ਹੈ ਤੇ ਫਿਰ ਅਕਾਲੀ ਦਲ ਤੇ ਬਾਦਲ ਪਰਿਵਾਰ ਦੀ ਲੀਡਰਸ਼ਿਪ ਖਤਮ ਕਰ ਦੇਣੀ ਹੈ। ਆ ਤਾਂ ਪ੍ਰਮਾਤਮਾ ਨੇ ਬਚਾ ਲਿਆ। ਤੁਸੀਂ ਦੇਖ ਲਓ, ਜਿਹਨੇ ਮੇਰੇ ਤੇ ਕਤਲ ਕੀਤਾ, ਮੇਰੇ ਹਮਲਾ ਕੀਤਾ, ਗੋਲੀ ਚਲਾਈ, ਤੁਸੀਂ ਜਾਣਦੇ ਹੋ ਜੇ ਕੋਈ ਗੋਲੀ ਚਲਾਉਂਦਾ ਤੇ ਕੀ ਹੁੰਦਾ? 307 ਦਾ ਲੱਗਦਾ ਪਰਚਾ।
ਉਹਨੂੰ ਕਿਤੇ ਬੇਲ ਹੋ ਸਕਦੀ ਹੈ? ਤੁਸੀਂ ਦੇਖ ਲਓ ਬੰਦੇ ਸਾਰੇ, ਤੁਸੀਂ ਦੇਖਿਆ ਕਿਹਨੇ ਗੋਲੀ ਚਲਾਈ? FIR ਦੱਸਾਂ ਕੀ ਲਿਖੀ ਝਾੜੂ ਵਾਲਿਆਂ ਨੇ? FIR ਲਿਖੀ ਕਿ ਉੱਥੇ ਰੌਲੇ ਗੋਲੇ 'ਚ ਹੱਥੋਂ ਪਾਈ ਇੱਕ ਗੋਲੀ ਚੱਲ ਗਈ, ਸਾਰੇ ਨੂੰ ਪਤਾ ਕਿਹਨੇ ਚਲਾਈ, ਪਰ ਨਾਂ ਨਹੀਂ ਲਿਖਿਆ, ਅਣਪਛਾਤੇ ਦਾ ਲਿਖੇ। ਤੇ ਜਿਹੜੇ ਗੋਲੀ ਚਲਾਈ 15 ਦਿਨਾਂ ਚ ਉਹਨੂੰ ਬੇਲ ਦੇ ਕੇ ਘਰੋਂ ਭੇਜਤਾ। ਇੱਥੋਂ ਤੱਕ ਸਾਜ਼ਿਸ਼ਾਂ ਹੋਈਆਂ, ਪਰ ਜਿਹਦੇ ਉੱਤੇ ਪ੍ਰਮਾਤਮਾ ਦਾ ਹੱਥ ਹੋਏ, ਜਿਹੜੇ ਕੰਮ ਦਿਲੋਂ ਲੜਾਈ ਲੜੇ, ਰੱਬ ਹੀ ਉਹਦਾ ਸਾਥ ਦਿੰਦਾ। ਦੇਖੋ, ਅਕਾਲੀ ਦਲ ਵਾਸਤੇ ਤੁਸੀਂ ਪਰਿਵਾਰ ਹੋ, ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ, ਅਸੀਂ ਰਹਿਣਾ ਇੱਥੇ ਹੈ। ਤੁਸੀਂ ਸੋਚ ਲਓ ਕਿ ਕੇਜਰੀਵਾਲ ਵਾਸਤੇ ਤੁਸੀਂ ਪਰਿਵਾਰ ਹੋ ਸਕਦੇ ਹੋ? ਹੋ ਸਕਦੇ ਹੋ ਕੇਜਰੀਵਾਲ ਕਰਕੇ ਪਰਿਵਾਰ? ਉਹਨੂੰ ਫਿਕਰ ਹੈ ਤੁਹਾਡਾ? ਉਹ ਤਾਂ ਇੱਥੇ ਰਾਜ ਕਰਨ ਵਾਸਤੇ ਆਉਂਦੇ ਆ, ਤੁਹਾਡੇ ਦੁੱਖ ਦੂਰ ਕਰਨ ਵਾਸਤੇ ਨਹੀਂ ਆਉਂਦੇ। ਇੱਕ ਇੱਟ ਦੱਸ ਦਿਓ ਪਿਛਲੇ 5 ਸਾਲ ਲੱਗੀ ਹੋਈ ਕੇਜਰੀਵਾਲ ਦੇ ਰਾਜ, ਇੱਕ ਇੱਟ ਤੁਹਾਡੇ ਕੋਲੇ ਮੁੱਖ ਮੰਤਰੀ ਤੁਹਾਡੇ ਕੋਲੇ ਆ ਕੇ ਬੈਠਾ ਹੋਏ ਮੈਨੂੰ ਦੱਸੋ। ਤੁਹਾਡੇ ਦੁੱਖ ਦਰਦ ਸੁਣਨ ਵਾਸਤੇ ਕੋਈ ਝਾੜੂ ਵਾਲਾ ਆਇਆ ਹੋਵੇ ਦੱਸੋ। ਸਾਰੇ ਇੱਕੋ ਹੀ ਮਤਲਬ ਤੇ ਆ, ਪੈਸਾ ਕਰੋ, ਲੁੱਟੋ ਲੁੱਟੋ ਲੁੱਟੋ। ਤੁਸੀਂ ਦੇਖ ਲਓ, ਕਹਿੰਦੇ ਆ ਆਟਾ ਦਾਲ ਬੰਦ ਕਰਤਾ, ਕਹਿੰਦੇ ਪੈਸੇ ਹੈ ਨਹੀਂ। ਸ਼ਗਨ ਬੰਦ ਕਰਤਾ, ਕਹਿੰਦੇ ਪੈਸੇ ਹੈ ਨਹੀਂ। ਸਾਈਕਲ ਦੇਣੇ ਬੰਦ ਕਰਤੇ, ਮੁਫਤ ਦਵਾਈਆਂ ਦੀ ਦੁਕਾਨਾਂ ਖੋਲੀਆਂ ਸੀ, ਬੰਦ ਕਰਤੀਆਂ। ਵਰਲਡ ਕੱਪ ਲਾਉਂਦੇ ਸੀ, ਬੰਦ, ਕਹਿੰਦੇ ਪੈਸੇ ਹੈ ਨਹੀਂ। ਤੇ ਆਪਣੇ ਇਸ਼ਤਿਹਾਰਾਂ ਤੇ ਆ ਜਿਹੜੀਆਂ ਕੰਧਾਂ ਦੇਖ ਲਓ ਤੁਸੀਂ, ਸੜਕਾਂ ਦੇਖ ਲਓ, ਕੱਲੇ ਪੰਜਾਬ 'ਚ ਨਹੀਂ, ਹਿੰਦੁਸਤਾਨ ਦੇ ਕਿਸੇ ਵੀ ਸ਼ਹਿਰ ਚਲੇ ਜਾਓ, ਆ ਕੇਜਰੀਵਾਲ ਦੀ ਫੋਟੋ ਲੱਗੀ ਹੋਊਗੀ। ਪੰਜਾਬ ਸਰਕਾਰ ਤੁਹਾਡੇ ਪੈਸੇ ਤੇ। ਦੱਸਾਂ ਕਿੰਨਾ ਪੈਸਾ ਹਰ ਸਾਲ ਲਾਉਂਦੇ ਆ? 1100-1200 ਕਰੋੜ ਰੁਪਇਆ ਹਰ ਸਾਲ। ਆ 4 ਸਾਲਾਂ 'ਚ 4500 ਕਰੋੜ ਤੋਂ ਉੱਤੇ ਟਪਾਤਾ। ਆਹੀ ਪੈਸਾ ਹੁੰਦਾ ਤੁਹਾਡੇ ਕੋਲੇ ਆਟਾ ਦਾਲ ਵੀ ਮਿਲਣਾ ਸੀ, ਸ਼ਗਨ ਵੀ ਮਿਲਣਾ ਸੀ, ਸਾਰਾ ਕੁਝ ਤੁਹਾਡੇ ਕੋਲੇ ਹੋਣਾ ਸੀ, ਪਰ ਨਹੀਂ। ਇਹਨਾਂ ਦਾ ਨਿਸ਼ਾਨਾ ਇੱਕੋ ਇੱਕ ਸੀ ਕਿ ਅਸੀਂ ਇੱਥੇ ਪੈਸਾ ਇਕੱਠਾ ਕਰਕੇ ਆਮ ਆਦਮੀ ਪਾਰਟੀ ਨੂੰ ਤੁਹਾਡੇ ਪੈਸੇ ਨਾਲ ਪੂਰੇ ਹਿੰਦੁਸਤਾਨ 'ਚ ਤਕੜਾ ਕਰਨਾ। ਉੱਥੇ ਝੂਠ ਬੋਲਦੇ ਰਹੇ ਆ। ਮੈਂ ਪੁੱਛਣਾ ਚਾਹੁੰਦਾ ਆ, ਇਹਨਾਂ ਦਾ ਚੋਣ ਪੱਤਰ ਹੈ ਝਾੜੂ ਵਾਲਿਆਂ ਦਾ, ਜਿਹੜੀਆਂ ਗਰੰਟੀਆਂ ਦਿੱਤੀਆਂ ਸੀ, ਜਿਹਦੇ ਕਰਕੇ ਆਪਾਂ ਸਾਰਿਆਂ ਨੇ ਮਤਲਬ 94 ਸੀਟਾਂ ਤੇ ਦੀਆਂ, ਜਿਹੜਾ ਆਉਂਦਾ ਸੀ ਆਮ ਆਦਮੀ, ਆਮ ਆਦਮੀ, ਆਮ ਆਦਮੀ। ਤੇ ਖਾਸ ਕਰਕੇ ਨਿਹਾਲ ਸਿੰਘ ਵਾਲੇ, ਤੁਹਾਡੇ ਤੇ ਇੱਥੇ ਸੰਗਰੂਰ ਜ਼ਿਲ੍ਹੇ 'ਚ ਤਾਂ ਇੱਥੋਂ ਦਾ ਬੰਬ ਸ਼ੁਰੂ ਹੋਇਆ ਸੀ ਆ ਤੂਫਾਨ ਇਹਨਾਂ ਦਾ। ਅੱਜ ਦੱਸ ਲਓ, 5 ਸਾਲ ਹੋ ਗਏ, ਕੀ ਹੋਇਆ? ਆ ਇਹਨਾਂ ਦੀਆਂ ਕਹਿੰਦੇ ਪਹਿਲੀ ਗਰੰਟੀ, ਕਹਿੰਦੇ ਸਾਰੇ ਨੌਜਵਾਨਾਂ ਨੂੰ ਅਸੀਂ ਨੌਕਰੀ ਦੇ ਦਾਂਗੇ, ਨੌਜਵਾਨਾਂ ਨੂੰ ਅਮਰੀਕਾ ਕੈਨੇਡਾ ਜਾਣ ਦੀ ਲੋੜ ਨਹੀਂ, ਸਾਰੇ ਵਾਪਸ ਆਉਣਗੇ। ਆਹ ਹੋਣਾ ਕੀ ਹੈ, ਇਹਨਾਂ ਨੇ ਇੰਨੀ ਠੱਗੀ ਮਾਰ ਲਈ, ਝਾੜੂ ਵਾਲੇ ਆਪ ਕੈਨੇਡਾ ਭੱਜਣਗੇ 5 ਸਾਲ ਬਾਅਦ, ਪਰ ਫਿਰ ਵੀ ਘੜੀਸ ਕੇ ਲੈ ਕੇ ਆਵਾਂਗੇ। ਫਿਰ ਕਹਿੰਦੇ ਸਿੱਖਿਆ ਕ੍ਰਾਂਤੀ ਲੈ ਕੇ ਆਵਾਂਗੇ, ਨਾਰੇ ਦਿੱਤੇ। ਕੀ ਹੈ? ਇੱਕ ਨਵਾਂ ਸਕੂਲ ਨਹੀਂ, ਇੱਕ ਕਾਲਜ ਨਹੀਂ, ਟੀਚਰਾਂ ਦੀ ਭਰਤੀ ਨਹੀਂ ਕੀਤੀ, ਐਸੀ ਸਕਾਲਰਸ਼ਿਪ ਬੰਦ ਕਰਤੀ, ਥੋੜੇ ਜਿਹੇ ਸਕੂਲਾਂ ਤੋਂ ਰੰਗ ਕਰਤਾ। ਆ ਸਿੱਖਿਆ ਕ੍ਰਾਂਤੀ ਇਹਨਾਂ ਦੀ। ਕਹਿੰਦੇ ਹਰ ਬੀਬੀ ਨੂੰ 1000 ਰੁਪਇਆ ਦੇਵਾਂਗੇ। ਕਿੱਧਰ ਗਏ 1000 ਰੁਪਇਆ? ਗਰੰਟੀ ਹੈ ਜੀ ਕੇਜਰੀਵਾਲ ਦੀ, ਝੂਠ ਬੋਲੀ ਜਾਂਦੇ ਆ। ਫਿਰ ਕਹਿੰਦੇ 16 ਮੈਡੀਕਲ ਕਾਲਜ ਬਣਾ ਕੇ ਦੇਵਾਂਗੇ। ਸੰਗਰੂਰ ਜ਼ਿਲ੍ਹੇ ਵਾਲੇ ਤੁਹਾਡੇ ਨਾਲ ਹੀ ਹੈ। ਸੰਗਰੂਰ ਜ਼ਿਲ੍ਹਾ ਜਿੱਥੇ 4 ਸਾਲ ਪਹਿਲੇ ਪੱਥਰ ਰੱਖਿਆ ਸੀ, ਉਹ ਪਹਿਲਾਂ ਪੱਥਰ ਵੀ ਟੁੱਟ ਗਿਆ, ਇੱਕ ਇੱਟ ਲੱਗੀ, ਕਿਤੇ ਨਹੀਂ ਬਣਾਏ। ਫਿਰ ਕਹਿੰਦੇ ਸੀ 22 ਫਸਲਾਂ ਤੇ ਐਮਐਸਪੀ ਦੇਵਾਂਗੇ। ਤੁਸੀਂ ਦੇਖ ਲਓ, ਮੂੰਗੀ ਥੋਥੋਂ ਬਿਜਾਈ ਸੀ ਮੂੰਗੀ ਦੀ, ਕਹਿੰਦੇ ਐਮਐਸਪੀ ਦੇਵਾਂਗੇ। ਲੋਕਾਂ ਨੇ ਮੂੰਗੀ ਬੀਜਦੀ, ਉਹਦੇ ਬਾਅਦ ਲੱਭੀ ਨਹੀਂ, ਰੁਲਦੀ ਫਿਰਦੀ ਰਹੀ। ਕਹਿੰਦੇ ਜੇ ਹੜ੍ਹ ਆਉਣਗੇ, ਨੁਕਸਾਨ ਹੋਊਗਾ ਫਸਲ ਦਾ, 50,000 ਰੁਪਏ ਕਿੱਲਾ ਦੋਗੇ। ਆਹ ਦੇਖੋ ਹੜ੍ਹਾਂ 'ਚ ਕਿੰਨਾ ਨੁਕਸਾਨ ਕੀਤਾ, 1 ਰੁਪਿਆ ਨਹੀਂ ਮਿਲਿਆ ਹਲੇ ਤੱਕ ਲੋਕਾਂ ਨੂੰ, ਕਿਸਾਨਾਂ ਨੂੰ 1 ਰੁਪਿਆ ਨਹੀਂ ਮਿਲਿਆ। ਹੁਣ ਇਹਨਾਂ ਲੋਕਾਂ ਨੂੰ ਆਪਾਂ ਬਾਰ-ਬਾਰ ਮੌਕਾ ਦੇਵਾਂਗੇ ਕੀ ਆਪਾਂ ਤਜਰਬੇ ਫਿਰ ਤੋਂ ਕਰਾਂਗੇ, ਫਿਰ ਤੋਂ 5 ਸਾਲ ਖਰਾਬ ਕਰਾਂਗੇ? ਆ ਤੁਹਾਡੇ ਕੋਲੇ, ਮੇਰੇ ਕੋਲੇ ਹੁਣ ਕਾਂਗਰਸ ਦਾ, ਆ ਕਾਂਗਰਸ ਦਾ ਕੈਪਟਨ ਅਮਰਿੰਦਰ ਸਿੰਘ ਨੇ ਜਦੋਂ ਤੁਹਾਡੋਂ ਸਰਕਾਰ ਲੈ ਕੇ ਆ, ਗੁਟਕਾ ਸਾਹਿਬ ਦੀ ਸਹੁੰ ਖਾਧੀ, ਪੂਰੀ ਜ਼ਿੰਦਗੀ ਚ ਅਮਰਿੰਦਰ ਸਿੰਘ ਮੱਥਾ ਟੇਕਣ ਨਹੀਂ ਗਿਆ ਹੋਣਾ ਗੁਰੂ ਘਰ ਚ, ਪਰ ਤੁਹਾਡੀਆਂ ਵੋਟਾਂ ਲੈਣੀਆਂ ਸੀ, ਗੁਟਕਾ ਸਾਹਿਬ ਦੀ ਸਹੁੰ ਖਾ ਕੇ ਆ ਜੀ ਕੀ ਕਹਿੰਦੇ ਸੀ ਕਿ 4 ਹਫ਼ਤਿਆਂ 'ਚ ਨਸ਼ਾ ਖਤਮ, ਸਾਰਾ ਕਰਜ਼ਾ ਮਾਫ, ਘਰ ਘਰ ਨੌਕਰੀ, 2500 ਬੇਰੁਜ਼ਗਾਰ ਜਿਹੜੇ ਜਿਨ੍ਹਾਂ ਕੋਲੇ ਕੋਈ ਰੁਜ਼ਗਾਰ ਨਹੀਂ ਉਹਨਾਂ ਨੂੰ 2500 ਦਿਆ ਕਰਾਂਗੇ, 50 ਲੱਖ ਸਮਾਰਟਫੋਨ ਦਿਆ ਕਰਾਂਗੇ, ਪੈਨਸ਼ਨ 2500 ਦਿਆ ਕਰਾਂਗੇ, ਸ਼ਗਨ 51,000 ਦੇਵਾਂਗੇ, ਉਹ ਵੀ ਬੰਦ ਕਰਤਾ, ਆਟਾ ਦਾਲ ਦੇ ਨਾਲ ਖੰਡ ਤੇ ਚਾਹ ਪੱਤੀ ਵੀ ਦਿਆ ਕਰਾਂਗੇ। ਹੈਂ, ਹਲੇ ਤਾਂ ਬਹੁਤ ਲੰਬੀ ਲਿਸਟ ਹੈ, ਇੱਕ ਚੀਜ਼ ਦੱਸ ਦਿਓ, ਇੱਕ ਚੀਜ਼, ਇੱਕ ਚੀਜ਼। ਜੇ ਜ਼ਬਾਨ ਦੇ ਪੱਕੇ ਹੈ ਨਾ ਤਾਂ ਅਕਾਲੀ ਹੈ, ਸਿਰ ਵੱਢਿਆ ਜਾਏ। ਜੇ ਬਾਦਲ ਸਾਹਿਬ ਨੇ ਕਿਹਾ ਤੁਹਾਨੂੰ ਟਿਊਬਵੈੱਲਾਂ ਦੀ ਬਿੱਲ ਮਾਫ, ਪਹਿਲੇ ਹਫਤੇ ਹੀ ਮਾਫ ਕਰਤਾ ਸਰਕਾਰ ਤੇ। ਜੇ ਬਾਦਲ ਸਾਹਿਬ ਨੇ ਕਿਹਾ ਤੁਹਾਨੂੰ ਟਿਊਬਵੈੱਲ ਕਨੈਕਸ਼ਨ ਦੇਵਾਂਗੇ, ਨਾਲ ਦੇ ਨਾਲ ਦਿੱਤੇ। ਜੇ ਅਸੀਂ ਕਿਹਾ ਨਹਿਰੀ ਮਾਮਲਾ ਮਾਫ ਕਰਾਂਗੇ ਤੇ ਕਰ ਦਿੱਤਾ। ਜੇ ਅਸੀਂ ਕਿਹਾ ਸੀ ਕਿ ਟਰੈਕਟਰ ਤੇ ਗੱਡਾ ਜੱਟ ਦਾ ਟੈਕਸ ਮਾਫ ਹੋਣਾ ਚਾਹੀਦਾ ਤਾਂ ਕਰ ਦਿੱਤਾ। ਆ ਕੱਸੀਆਂ ਬਣਾਉਣ ਵਾਲਾ ਅਕਾਲੀ ਦਲ ਹੈ। ਜੇ ਅਸੀਂ ਕਿਹਾ ਕਿ ਗਰੀਬ ਨੂੰ ਅਸੀਂ ਆਟਾ ਦਾਲ ਦੇਵਾਂਗੇ, ਨਾਲ ਨਾਲ ਦਿੱਤਾ। 5 ਸਾਲ ਦਿੱਤਾ ਕਿ ਨਹੀਂ ਦਿੱਤਾ ਸੀ? ਸ਼ਗਨ ਸਕੀਮ ਬਾਦਲ ਸਾਹਿਬ ਲੈ ਕੇ ਆਏ ਸੀ। ਐਸੀ ਪੂਰੇ ਹਿੰਦੁਸਤਾਨ ਪਹਿਲੇ ਐਸਸੀ ਭਾਈਚਾਰੇ ਨੂੰ ਪੈਨਸ਼ਨ ਨਹੀਂ ਮਿਲਦੀ ਹੁੰਦੀ ਸੀ। ਹਿੰਦੁਸਤਾਨ ਪਹਿਲੇ ਮੁੱਖ ਮੰਤਰੀ ਬਾਦਲ ਸਾਹਿਬ ਸੀ ਜਿਨ੍ਹਾਂ ਨੇ ਐਸਸੀ ਸਕਾਲਰਸ਼ਿਪ ਸ਼ੁਰੂ ਕੀਤੀ, ਐਸਸੀ ਸਕਾਲਰਸ਼ਿਪ ਕੀਤੀ, ਬਜ਼ੁਰਗਾਂ ਨੂੰ ਪੈਨਸ਼ਨ ਦਿੱਤੀ। ਤੁਸੀਂ ਦੇਖ ਲਓ, ਜਿੰਨੀਆਂ ਪਹਿਲੇ ਲਿੰਕ ਰੋਡਾਂ ਨਹੀਂ ਹੁੰਦੀਆਂ ਸੀ ਸਰਕਾਰੀ ਕਰਤੇ, ਬਾਦਲ ਸਾਹਿਬ ਸੀ ਜਿਨ੍ਹਾਂ ਲਿੰਕ ਰੋਡਾਂ ਬਣਾਈਆਂ। ਆ ਮੰਡੀਆਂ ਤੁਹਾਡੀਆਂ, ਦਾਣਾ ਮੰਡੀਆਂ ਬਣਾਉਣ ਵਾਲਾ ਅਕਾਲੀ ਦਲ ਹੈ। ਤੁਹਾਡੇ ਇੱਥੇ ਪਿੰਡਾਂ ਦੀ ਡਿਵੈਲਪਮੈਂਟ ਦੇਖ ਲਓ, ਜਿੰਨੀ ਡਿਵੈਲਪਮੈਂਟ ਉਦੋਂ ਹੋਈ ਹੋਣੀ ਆ, ਭਾਵੇਂ ਕੁਝ ਵੀ ਚੀਜ਼ ਮੰਗੇ ਅਕਾਲੀ ਦਲ ਦੀ ਸਰਕਾਰ ਦੇ ਦੌਰਾਨ। ਉਦੋਂ ਮੁੱਖ ਮੰਤਰੀ ਰਾਜ ਕਰਨ ਵਾਸਤੇ ਨਹੀਂ ਬਣਦੇ ਅਕਾਲੀ ਦਲ ਦੇ, ਮੁੱਖ ਮੰਤਰੀ ਸੇਵਾਦਾਰ ਬਣ ਕੇ ਆਉਂਦੇ ਆ। ਵੱਡੇ ਬਾਦਲ ਸਾਹਿਬ ਨੇ, ਵੱਡੇ ਬਾਦਲ ਸਾਹਿਬ ਨੇ ਜਦੋਂ ਮੁੱਖ ਮੰਤਰੀ ਹੁੰਦੇ ਸੀ, ਤੁਹਾਡੇ ਵਿੱਚ ਹੁੰਦੇ ਸੀ, ਤੁਹਾਡੇ ਵਿੱਚ ਬਹਿ ਕੇ ਸੰਗਤ ਦਰਸ਼ਨ ਕਰਦੇ ਸੀ, ਜੋ ਕਹਿੰਦੇ ਸੀ ਲੋਕ ਉਹ ਫੈਸਲਾ ਕਰਦੇ ਸੀ, ਕਿਉਂਕਿ ਵੱਡੇ ਬਾਦਲ ਸਾਹਿਬ ਨੇ ਪਿੰਡ ਪਿੰਡ ਜਾ ਕੇ ਉਹਨਾਂ ਨੂੰ ਪਤਾ ਸੀ ਕਿ ਕੀ ਲੋੜ ਹੈ। ਆ ਜਿਹੜੇ ਕੈਪਟਨ ਅਮਰਿੰਦਰ ਸਿੰਘ ਆ, ਭਗਵੰਤ ਮਾਨ ਆ, ਇਹ ਜੇ ਮੁੱਖ ਮੰਤਰੀ ਬਣੇ ਆ, ਆ ਤਾਂ ਆਪਣੇ ਘਰ ਭਰਨ ਵਾਸਤੇ। ਆਪਾਂ ਹੁਣ ਚੁਟਕਲੇ ਬਹੁਤ ਸੁਣ ਲਏ, ਆ ਚੁਟਕਲੇ ਸੁਣਾਉਣ ਵਾਲੇ ਹੀ ਮਰਵਾਉਂਦੇ ਐ। ਤੁਸੀਂ ਦੇਖ ਲਓ, ਯੂਕਰੇਨ ਬਾਰੇ ਪਤਾ ਸਾਰੇ, ਯੂਕਰੇਨ 'ਚ ਕੀ ਹੋ ਰਿਹਾ? ਉਹਦਾ ਪ੍ਰਧਾਨ ਮੰਤਰੀ ਵੀ ਚੁਟਕਲੇ ਸੁਣਾਉਂਦਾ ਹੁੰਦਾ ਸੀ, ਲੋਕਾਂ ਇੰਨੇ ਹੱਸਾ ਹੱਸਾ ਕੇ ਉਹਨੂੰ ਪ੍ਰਧਾਨ ਮੰਤਰੀ ਬਣਾਤਾ ਤੇ ਸਾਰਿਆਂ ਨੂੰ ਮਰਵਾਤਾ। ਇੱਥੇ ਹੀ ਭਗਵੰਤ ਮਾਨ ਦੇਖ ਲਓ, ਉਹਦੀਆਂ ਕਰਤੂਤਾਂ ਦੇਖੀਆਂ ਤੁਸੀਂ, ਇਹਦੀ ਵੀਡੀਓ ਦੇਖੀ ਹੈ ਜਿਹੜੀ ਸੱਚੀ ਹੈ, ਜਿੱਥੇ ਉਹ ਗੁਰੂ ਸਾਹਿਬ ਦੀ ਫੋਟੋ ਉੱਤੇ ਸ਼ਰਾਬ ਸਿੱਟ ਰਿਹਾ ਹੈ। ਦੇਖੋ, ਮੈਂ ਕਿਤੇ ਕਿਤੇ ਹੈਰਾਨ ਹੋ ਜਾਂਦਾ, ਐਡੀ ਵੱਡੀ ਬੇਅਦਬੀ ਕੀਤੀ, ਕੋਈ ਬੋਲ ਨਹੀਂ ਰਿਹਾ। ਜਿਹੜੇ ਦਾਦੂਵਾਲ ਹੈ, ਮੰਡ ਸਾਹਿਬ ਹੈ, ਜਿਹੜੇ ਆਪਣੇ ਆਪ ਨੂੰ ਪੰਥਕ ਦਲ ਕਹਿੰਦੇ ਹੁੰਦੇ ਆ, ਉਹ ਕਿਉਂ ਚੁੱਪ ਹੈ?
ਕਿਉਂਕਿ ਉਹ ਤਾਂ ਉਹਨਾਂ ਨਾਲ ਹੈ। ਜੇ ਲੜਾਈ ਲੜ ਰਿਹਾ ਤਾਂ ਇਕੱਲਾ ਅਕਾਲੀ ਦਲ ਹੈ। ਆ ਜਿਹੜੇ ਕਈ ਮਹਾਂਪੁਰਖ ਹਨ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਐਡੀ ਵੱਡੀ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਉਹਨਾਂ ਨੇ, ਐਜੀ ਕਰਤੂਤਾਂ ਕੀਤੀ, ਆਪਾਂ ਚੁੱਪ ਕਿਉਂ ਹੈ? ਕਿ ਇੰਨੇ ਕਮਜ਼ੋਰ ਹੋ ਗਏ ਕਿ ਆਪਣੇ ਸਰਕਾਰ ਤੋਂ ਡਰਦੇ ਆ? ਮੇਰੇ ਤੇ ਪਰਚਾ ਕਰਾ ਦਿਓ, ਮੈਂ ਉਹਨਾਂ ਕਿਹਾ ਮੇਰੇ ਤੇ ਕਰ। ਨਾ ਵੱਡੇ ਬਾਦਲ ਸਾਹਿਬ ਡਰੇ ਕਿਸੇ ਪਰਚੇ ਤੋਂ, ਨਾ ਜੇਲ੍ਹਾਂ ਤੋਂ ਡਰੇ। ਅਕਾਲੀ ਦਲ ਉਹ ਪਾਰਟੀ ਹੈ ਨਾ ਜਿਹੜੀ ਜ਼ੁਲਮ ਦੇ ਖਿਲਾਫ ਲੜਨ ਵਾਲੀ ਪਾਰਟੀ ਹੈ। ਆ ਗੁਰਤੀ ਗੁਰੂ ਸਾਹਿਬ ਨੇ ਆਪਾਂ ਨੂੰ ਦਿੱਤੀ ਹੈ, ਆਸ਼ੀਰਵਾਦ ਬਖਸ਼ਿਸ਼ ਗੁਰੂ ਸਾਹਿਬ ਦੀ ਹੈ, ਜਿਨ੍ਹਾਂ ਨੇ ਅਕਾਲੀ ਦਲ ਤੇ ਸਿੱਖ ਕੌਮ ਨੂੰ ਬਣਾਇਆ ਜਿਹੜਾ ਜ਼ੁਲਮ ਦੇ ਖਿਲਾਫ ਲੜਦਾ ਹੈ। ਜੋ ਜ਼ੁਲਮ ਕਰਨ ਲੱਗੇ ਹੈ, ਦੇਖੋ ਕਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਖਿਲਾਫ ਕਿਵੇਂ ਮੁੱਖ ਮੰਤਰੀ ਬੋਲਦਾ ਹੈ, ਜਿਵੇਂ ਤੁਹਾਡੀ ਐਸਜੀਪੀਸੀ ਦੇ ਖਿਲਾਫ ਬੋਲਦਾ, ਆਪਣੀ ਪਾਰਲੀਮੈਂਟ ਦੇ ਖਿਲਾਫ ਬੋਲਦਾ। ਆਪਾਂ ਚੁੱਪ ਕਰਕੇ ਬੈਠੇ ਹਾਂ। ਜੇ ਐਜੇ ਡਰਾਂਗੇ ਤਾਂ ਕੀ ਰਹਿ ਸਕਦੇ? ਅਕਾਲੀ ਦਲ ਲੜਾਈ ਲੜੂਗਾ ਤੇ ਲੜਦਾ ਰਹੂਗਾ। ਅਕਾਲੀ ਦਲ ਹੈ ਤੁਹਾਡੀ ਕੌਮ ਦੀ, ਪੰਜਾਬ ਦੀ, ਖਾਲਸਾ ਪੰਥ ਦੀ ਜਥੇਬੰਦੀ। ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਨਾ, ਜੇ ਬਚਾਉਣਾ ਕੌਮ ਨੂੰ, ਜੇ ਬਚਾਉਣਾ ਪੰਜਾਬ ਨੂੰ, ਜੇ ਆਪਣੀ ਜਵਾਨੀ ਨੂੰ ਬਚਾਉਣਾ, ਜੇ ਵਾਪਸ ਤਰੱਕੀ ਲੈ ਕੇ ਆਉਣੀ ਹੈ, ਆਪਣੇ ਕੋਲ ਹੁਣ ਕੋਈ ਚਾਰਾ ਨਹੀਂ ਹੈ ਅਕਾਲੀ ਦਲ ਤੋਂ ਬਗੈਰ।
ਸੁਖਬੀਰ ਤੇਰੀ ਸੋਚ ਤੇ, ਸੁਖਬੀਰ ਤੇਰੀ ਸੋਚ ਤੇ।
ਤੁਸੀਂ ਸਾਰੇ ਜਾਣਦੇ ਹੋ, ਅੱਜ ਤੱਕ ਜੋ ਵੀ ਮੈਂ ਕਿਹਾ ਮੈਂ ਪੂਰਾ ਕੀਤਾ ਕਿ ਨਹੀਂ? ਆ ਤੁਸੀਂ ਮੇਰੇ ਪਾਰਲੀਮੈਂਟ ਵਾਲੇ ਵੀ ਸਾਰਿਆਂ ਨੂੰ ਪੁੱਛ ਲਓ, ਜੋ ਜੋ ਕਿਹਾ ਮੈਂ ਪੂਰਾ ਕੀਤਾ, ਕਿਉਂਕਿ ਮੈਂ ਜ਼ਿੰਦਗੀ 'ਚ ਕਿਤੇ ਕੋਈ ਬੰਦਾ ਆਪਣੇ ਪਰਿਵਾਰ ਨੂੰ ਧੋਖਾ ਨਹੀਂ ਦਿੰਦਾ। ਸਾਡਾ ਤਾਂ ਪਰਿਵਾਰ ਆ ਤੁਸੀਂ, ਅਸੀਂ ਰਹਿਣਾ ਇੱਥੇ ਹੈ। ਇਸ ਕਰਕੇ ਮੈਂ ਤੁਹਾਨੂੰ ਅੱਜ ਕਹਿਣਾ ਚਾਹਣਾ, ਤੁਸੀਂ ਮਿਹਰ ਕਰਕੇ ਸਰਕਾਰ ਲਿਆ ਦਿਓ, ਉਹ ਵਾਪਸ ਉਹ ਦਿਨ ਲੈ ਕੇ ਆਵਾਂਗੇ ਜਿਹੜੇ ਬਾਦਲ ਸਾਹਿਬ ਦੇ ਸਮੇਂ ਦੇ ਵਿੱਚ ਤਰੱਕੀ ਹੁੰਦੀ ਸੀ ਪੰਜਾਬ ਵਿੱਚ। ਮੈਂ ਗਰੰਟੀ ਕਰਦਾ, ਜਿਸ ਦਿਨ ਸਰਕਾਰ ਬਣੀ ਪਹਿਲਾ ਕੰਮ ਕਰੂੰਗਾ, 5-7 ਜਿਹੜੇ ਮਹੀਨੇ ਪਹਿਲੇ ਕੰਮ ਹੈ, ਪੰਜਾਬ ਵਿੱਚ ਜਿਹੜੇ ਜ਼ਿਮੀਂਦਾਰ ਕੋਲੇ ਟਿਊਬਵੈੱਲ ਕਨੈਕਸ਼ਨ ਹੈ ਨਹੀਂ, ਪਹਿਲੇ 10 ਦਿਨਾਂ ਚ ਉਹਨੂੰ ਦਿੱਤਾ ਜਾਊਗਾ। ਆ ਜਿਹੜੇ ਅੱਜ ਕੱਲ 15-20 ਲੱਖ ਦੇ ਮਗਰ ਫਿਰਦੇ ਹੋ ਤੁਸੀਂ ਟਿਊਬਵੈੱਲ ਕਨੈਕਸ਼ਨ ਲੈਣ ਵਾਸਤੇ, ਔਖੇ ਸੌਖੇ ਸਾਲ ਟਪਾ ਲਓ। ਦੂਜੀ ਗੱਲ ਮੈਂ ਜੋ ਕਰੂੰਗਾ, ਇੱਕ ਆ ਜਿਹੜਾ ਰਾਜਸਥਾਨ ਕਨਾਲ ਹੈ, ਇਹਦਾ ਪਾਣੀ ਪੰਜਾਬ ਦਾ ਪਾਣੀ ਹੈ। ਦੁਨੀਆ ਦਾ ਕਾਨੂੰਨ ਹੈ, ਦੇਸ਼ ਦਾ ਕਾਨੂੰਨ ਹੈ ਕਿ ਜਿਹੜੇ ਸੂਬੇ ਵਿੱਚੋਂ ਦਰਿਆ ਟੱਪਦੇ ਹੈ, ਉਸੇ ਸੂਬੇ ਵਿੱਚ ਦਾ ਹੱਕ ਹੈ ਉਹ ਪਾਣੀ ਦਾ, ਪਰ ਆਪਣਾ ਸਾਰਾ ਪਾਣੀ ਰਾਜਸਥਾਨ ਨੂੰ ਭੇਜਤਾ ਔਰ ਰਾਜਸਥਾਨ ਕਨਾਲ ਬੰਦ ਕਰਕੇ ਆ ਪਾਣੀ ਤੁਹਾਡੇ ਪੰਜਾਬ 'ਚ ਰੱਖਾਂਗੇ।
ਜਿੰਨੇ ਟੇਲਾਂ ਦੇ ਇਲਾਕੇ ਹੈ, ਘੱਟ ਤੋਂ ਘੱਟ 2-3 ਹਜ਼ਾਰ ਕਰੋੜ ਰੁਪਏ ਦਾ ਬਜਟ ਰੱਖ ਕੇ ਸਾਰੇ ਪਾਈਪਾਂ ਰਾਹੀਂ ਤੁਹਾਨੂੰ ਅਖੀਰ ਤੱਕ ਪਾਣੀ ਪਹੁੰਚਾਊਂਗਾ। ਵੱਡੇ ਪੱਧਰ ਤੇ ਆ ਪ੍ਰੋਗਰਾਮ ਚਲਾਇਆ ਜਾਊਗਾ। ਜਿਹੜੇ ਆਪਣੇ ਨੌਜਵਾਨ, ਜਿਵੇਂ ਵੱਡੇ ਬਾਦਲ ਸਾਹਿਬ ਨੇ ਟਰੈਕਟਰ ਨੂੰ ਗੱਡਾ ਬਣਾ ਕੇ ਟੈਕਸ ਮਾਫ ਕਰਤਾ, ਗਰੀਬ ਦਾ ਗੱਡਾ ਹੈਗਾ ਮੋਟਰਸਾਈਕਲ, ਸਕੂਟਰ, ਉਹਦੇ ਤੇ ਕੋਈ ਟੈਕਸ ਨਹੀਂ ਲੱਗੂਗਾ। ਜਿੰਨੇ ਸੇਵਾ ਕੇਂਦਰ ਬੰਦ ਕੀਤੇ ਸੀ, ਉਹਨਾਂ ਨੂੰ ਖੋਲ੍ਹਿਆ ਜਾਊਗਾ ਤੇ ਹਰ ਪਿੰਡ ਵਿੱਚ ਬਣਾਇਆ ਜਾਊਗਾ, ਜਿੱਥੇ ਸਾਰੇ ਕੰਮ ਤੁਹਾਨੂੰ ਉੱਥੇ ਪਿੰਡ 'ਚ ਹੋ ਜਾਣਗੇ, ਕੋਈ ਤੁਹਾਨੂੰ ਬਾਹਰ ਦਫ਼ਤਰ 'ਚ ਕਿਸੇ ਜਾਣਾ ਨਹੀਂ ਪੈਣਾ। ਇਹਨਾਂ ਨੇ, ਝਾੜੂ ਵਾਲਿਆਂ ਨੇ ਆਪਣੇ ਵਰਕਰਾਂ ਤੇ ਬਹੁਤ ਝੂਠੇ ਕੇਸ ਕੀਤੇ ਆ। ਮੈਂ ਵਾਅਦਾ ਕਰਦਾ, ਪਹਿਲੇ ਹੀ ਦਿਨ ਇੱਕ ਕਮਿਸ਼ਨ ਬਣਾ ਕੇ ਜਿਹੜਾ 2 ਮਹੀਨੇ ਦੇ ਅੰਦਰ ਅੰਦਰ ਪੂਰੇ ਪੰਜਾਬ ਵਿੱਚ ਜਿਹੜੇ ਵੀ ਝੂਠਾ ਕੇਸ ਕੀਤੇ ਆ, ਸਾਰੇ ਕੇਸ ਰੱਦ ਕੀਤੇ ਜਾਣਗੇ ਤੇ ਜਿਨ੍ਹਾਂ ਨੇ ਕਰਾਏ ਆ, ਜਿਹੜੇ ਝਾੜੂ ਵਾਲੇ ਵਰਕਰ ਨੇ, ਲੀਡਰ ਨੇ ਜਾਂ ਅਫਸਰ ਨੇ, ਉਹਨਾਂ ਤੇ ਝੂਠੇ ਕੇਸ ਬਣਾਉਣ ਦਾ ਦਰਜ ਪਰਚਾ ਕਰਕੇ ਉਹਨਾਂ ਅੰਦਰ ਕੀਤਾ ਜਾਊ।
ਬੋਲੇ ਸੋ ਨਿਹਾਲ।
ਜਿੰਨੀਆਂ ਸਰਕਾਰੀ ਨੌਕਰੀਆਂ, ਸਾਡੇ ਸਮੇਂ 'ਚ ਅਸੀਂ ਕਾਨੂੰਨ ਬਣਾਤਾ ਸੀ ਕਿ ਪੰਜਾਬ ਦੇ ਲੋਕੀ ਰਹਿਣ ਵਾਲੇ ਡੋਮਸਾਈਲ ਨੂੰ ਸਰਕਾਰੀ ਨੌਕਰੀ ਪੰਜਾਬ 'ਚ ਮਿਲ ਸਕਦੀ ਹੈ, ਪਰ ਝਾੜੂ ਵਾਲੇ ਨੇ ਆ ਕੇ ਕਾਨੂੰਨ ਬਦਲ ਕੇ ਹੁਣ ਸਾਰਿਆਂ ਨੂੰ ਕਰਤਾ। ਹੁਣ ਜਿਹੜੇ 20-25 ਹਜ਼ਾਰ ਦੀ ਸਰਕਾਰੀ ਨੌਕਰੀਆਂ ਹੁਣ ਆਈਆਂ, ਅੱਧੀਆਂ ਕੋਈ ਰਾਜਸਥਾਨ ਤੋਂ ਹੈ, ਕੋਈ ਹਿਮਾਚਲ ਤੋਂ ਹੈ, ਕੋਈ ਹਰਿਆਣੇ ਚੋਂ ਹੈ। ਉੱਥੇ ਜਾ ਕੇ ਝਾੜੂ ਵਾਲੇ ਬੋਲਦੇ ਆ ਕਿ ਨੌਕਰੀਆਂ ਅਸੀਂ ਦੇ ਰਹੇ ਹਾਂ ਤੁਹਾਨੂੰ ਪੰਜਾਬ 'ਚ, ਤੇ ਤੁਹਾਡੇ ਬੱਚਿਆਂ ਨੂੰ ਪਰ ਤਰਫੋਂ ਨੂੰ ਪਰਵਾਹ ਹੀ ਨਹੀਂ ਹੈ। ਅਸੀਂ ਫਿਰ ਤੋਂ ਕਾਨੂੰਨ ਲੈ ਕੇ ਆਵਾਂਗੇ ਕਿ ਕੋਈ ਵੀ ਸਰਕਾਰੀ ਨੌਕਰੀ ਪੰਜਾਬ ਦੇ ਵਸਨੀਕ ਤੋਂ ਬਗੈਰ ਨਹੀਂ ਹੋਊਗੀ। ਜਿੰਨੀ ਇੰਡਸਟਰੀ ਪੰਜਾਬ 'ਚ ਹੈ, ਜੇ ਉਹਨਾਂ ਨੇ ਕੋਈ ਸਬਸਿਡੀ ਲੈਣੀ ਹੈ, ਉਹਨਾਂ ਨੂੰ 75% ਪੰਜਾਬ ਦੇ ਬੱਚੇ ਰੱਖਣੇ ਪੈਣੇ ਆ ਜਾਂ ਉਹਨਾਂ ਨੂੰ ਕੋਈ ਸਹੂਲਤ ਚਾਹੀਦੀ ਹੋਵੇ। ਇੱਕ ਆਪਣੇ ਨੌਜਵਾਨਾਂ ਨੂੰ, ਬੱਚੇ ਤੇ ਬੱਚਿਆਂ ਨੂੰ, ਮੈਂ ਭਾਵੇਂ ਐਸਸੀ ਵੀਰ ਹੈ, ਭਾਵੇਂ ਗਰੀਬ ਬੀਸੀ ਹੈ ਪਰਿਵਾਰ ਨਾਲ ਸੰਬੰਧ ਕਰਦਾ ਹੈ, ਭਾਵੇਂ ਕੋਈ ਜਨਰਲ ਸੰਬੰਧ ਕਰਦਾ, ਜਿਹਦੇ ਬੱਚੇ ਬੱਚੀਆਂ ਹੈ, ਅਸੀਂ ਆਪਣਾ ਕੰਮ ਕਰਨ ਵਾਸਤੇ ਆਪਾਂ ਐਵੇਂ ਕੈਨੇਡਾ, ਅਮਰੀਕਾ ਭੱਜਦੇ ਹਾਂ ਤੇ ਉੱਥੇ ਆਪਣੇ ਕੋਲੋਂ ਪੈਸਾ ਲਾ ਕੇ ਉੱਥੇ ਜਾ ਕੇ ਤੁਸੀਂ ਧੱਕੇ ਖਾਂਦੇ ਹੋ। 10 ਲੱਖ ਰੁਪਇਆ ਪੰਜਾਬ ਸਰਕਾਰ ਵਾਸਤੇ, ਹਰ ਉਹ ਨੌਜਵਾਨ ਆਪਣਾ ਕੰਮ ਕਰਨਾ ਚਾਹੇ, 10 ਲੱਖ ਰੁਪਇਆ ਉਹਨੂੰ ਬਣਾ ਦੇਵਾਂਗੇ। ਉਹ 10 ਲੱਖ ਦਾ ਲੋਨ ਹੋਊਗਾ ਜਿਹੜਾ 10 ਸਾਲਾਂ 'ਚ ਪੂਰਾ ਦੇਣਾ ਪੈਣਾ ਵਾਪਸ। ਪਹਿਲੇ 3 ਸਾਲ ਕੋਈ ਨਹੀਂ ਦੇਣਾ ਪੈਣਾ, 7 ਸਾਲਾਂ 'ਚ ਕਿਸ਼ਤਾਂ 'ਚ, ਪਰ ਉਹਦਾ ਸਾਰਾ ਵਿਆਜ ਪੰਜਾਬ ਸਰਕਾਰ ਭਰੂਗੀ, ਤੁਹਾਨੂੰ ਭਰਨ ਦੀ ਲੋੜ ਨਹੀਂ।
ਮੈਂ ਚਾਹਣਾ ਕਿ ਆਪਣੇ ਨੌਜਵਾਨ ਛੋਟੇ-ਮੋਟੇ ਕੰਮ ਆਪ ਕਰਨ, ਆਪਣੀ ਦੁਕਾਨ ਖੋਲ੍ਹ ਲੈਣ। ਕੋਈ ਕਿਸੇ ਨੇ ਡੇਅਰੀ ਦਾ ਕੰਮ ਕਰਨਾ, ਕਿਸੇ ਨੇ ਬੱਕਰੀਆਂ ਦਾ ਕੰਮ ਕਰਨਾ, ਕਿਸੇ ਨੇ ਛੋਟੇ ਹੋਰ ਕੰਮ ਕਰਨੇ ਆ, ਵਿਚਾਰਿਆਂ ਕੋਲੇ ਸਾਧਨ ਹੈ ਨਹੀਂ। ਬਹੁਤ ਬੱਚੇ ਆਪਣੇ ਪੜ੍ਹ ਨਹੀਂ ਸਕਦੇ। ਮੈਂ ਤੁਹਾਨੂੰ ਗਰੰਟੀ ਅਗਲੇ 5 ਸਾਲਾਂ 'ਚ ਬਣਾ ਕੇ ਦਿਖਾਊਂਗਾ, ਅੱਜ ਤੱਕ ਕੋਈ ਗਰੀਬ ਪਰਿਵਾਰ ਦਾ ਬੰਦਾ ਡਾਕਟਰ ਨਹੀਂ ਬਣਿਆ। ਪਹਿਲੀ ਤਾਂ ਅਸੀਂ ਜਿਹੜੇ ਮਾਨ ਸਾਹਿਬ ਕਹਿੰਦੇ ਨਾ 16 ਮੈਡੀਕਲ ਹਸਪਤਾਲ ਬਣਾ ਕੇ ਮੈਂ ਦਿਖਾਊਂਗਾ, ਇਹਨਾਂ ਨੇ ਕੁਝ ਨਹੀਂ ਕਰਨਾ। ਪਰ ਉਹ 16 ਜਿੰਨੇ ਵੀ ਜ਼ਿਲ੍ਹੇ ਹੈ, ਹਰ ਜ਼ਿਲ੍ਹੇ ਵਿੱਚ ਜਿਵੇਂ ਮੋਗੇ ਤੁਹਾਡਾ ਮੈਡੀਕਲ ਕਾਲਜ ਹੋਊਗਾ, ਅੱਧੀਆਂ ਸੀਟਾਂ ਉਹਦੇ ਵਿੱਚ ਸਰਕਾਰ ਦੀਆਂ ਹੋਣਗੀਆਂ, ਜਿੱਥੇ ਗਰੀਬ ਬੱਚਿਆਂ ਦੇ ਬੱਚੇ, ਭਾਵੇਂ ਐਸਸੀ ਪਰਿਵਾਰ, ਜਨਰਲ ਪਰਿਵਾਰ, ਬੀਸੀ ਪਰਿਵਾਰ ਗਰੀਬ ਹੋਣ, ਉਹਨਾਂ ਦੇ ਬੱਚਿਆਂ ਨੂੰ ਮੁਫਤ ਪੜ੍ਹਾਵਾਂਗੇ ਤੇ ਉਹਦੇ ਬਾਅਦ 5 ਸਾਲ ਉਹ ਸਰਕਾਰ ਵਿੱਚ ਨੌਕਰੀ ਵੀ ਕਰਨਗੇ। ਉਹਦੇ ਬਾਅਦ ਜਿੱਥੇ ਮਰਜ਼ੀ ਜਾਣ, ਘੱਟ ਤੋਂ ਘੱਟ ਇੱਕ ਬੰਦੇ ਬੱਚੇ ਨੂੰ ਮੌਕਾ ਤਾਂ ਮਿਲੀ ਦਈਏ। ਉਵੇਂ ਵੈਟਰਨਰੀ ਕਾਲਜ ਖੋਲ੍ਹਣ ਦੀ ਲੋੜ ਆ, ਉੱਥੇ ਵੀ ਆ ਕਰਾਂਗੇ, ਕਿਉਂਕਿ ਤਾਂ ਹੀ ਪੰਜਾਬ ਅੱਗੇ ਵਧੂਗਾ। ਇੱਕ ਅਸੀਂ ਸਕਿੱਲ ਯੂਨੀਵਰਸਿਟੀ, ਦੇਖੋ ਬਹੁਤ ਲੋੜ ਹੈ ਇਲੈਕਟ੍ਰੀਸ਼ੀਅਨ ਦੀ, ਪਰ ਕੋਈ ਸਿਖਾਉਂਦਾ ਨਹੀਂ। ਬਹੁਤ ਲੋੜ ਹੈ ਕਾਰਾਂ ਦੇ ਮਕੈਨਿਕਾਂ ਦੀ, ਪਰ ਕੋਈ ਸਿਖਾਉਂਦਾ ਨਹੀਂ। ਬਹੁਤ ਲੋੜ ਹੈ ਆਪਣੇ ਜੇ ਮੇਸਨਰੀ ਦੀ, ਕੋਈ ਸਿਖਾਉਂਦਾ ਨਹੀਂ। ਬਹੁਤ ਲੋੜ ਹੈ ਬੱਚਿਆਂ ਨੂੰ ਆਪਣੇ ਬਿਊਟੀ ਪਾਰਲਰ ਦੀ ਜਾਂ ਕੋਈ ਹੋਰ ਕੋਈ ਆਪਣੇ ਕੱਪੜੇ ਸਿਉਣ ਦੀ ਟ੍ਰੇਨਿੰਗ, ਕੋਈ ਸਿਖਾਉਂਦਾ ਨਹੀਂ। ਅਸੀਂ ਇੱਕ ਯੂਨੀਵਰਸਿਟੀ 50,000 ਬੱਚਿਆਂ ਦੀ ਬਣਾਈ ਜਾਊਗੀ, ਜਿੱਥੇ ਕੰਪਨੀਆਂ ਆਪਣਾ ਸੈਂਟਰ ਖੋਲਣਗੀਆਂ। ਜੇ ਮਹਿੰਦਰਾ ਐਂਡ ਮਹਿੰਦਰਾ ਉਹ ਆਪਣੇ ਇੱਥੇ ਖੋਲੂਗੀ ਸੈਂਟਰ, ਜਿੱਥੇ ਬੱਚਿਆਂ ਨੂੰ ਮਹਿੰਦਰਾ ਤੇ ਮਹਿੰਦਰਾ ਦੀ ਗੱਡੀਆਂ ਕਿਵੇਂ ਠੀਕ ਕਰਾਉਣੀਆਂ, ਕਿਵੇਂ ਕਰਨੀਆਂ, ਉਹਦੀ ਟ੍ਰੇਨਿੰਗ ਦਿੱਤੂਗੀ। ਜਿਹੜੇ ਬੱਚੇ ਨਿਕਲ ਗਏ ਘੱਟ ਤੋਂ ਘੱਟ ਆਪਣੇ ਘਰੋਂ ਜਾ ਕੇ ਕੋਈ ਆਪਣੀ ਮਕੈਨਿਕ ਬਣ ਸਕਦਾ। ਉਵੇਂ ਹੀ ਟਾਟਾ ਵਾਲੇ ਉਹ ਸੈਂਟਰ ਖੋਲਣਗੇ ਉਸੇ ਯੂਨੀਵਰਸਿਟੀ ਦੇ ਵਿੱਚ, ਉਹ ਬਹਿ ਕੇ ਟ੍ਰੇਨ ਕਰਨਗੇ ਜਿਵੇਂ ਟਰੱਕਾਂ ਦੀ ਤੇ ਟਾਟਾ ਦੀਆਂ ਬੱਸਾਂ ਦਾ ਕਿਵੇਂ ਜੇ ਕੋਈ ਠੀਕ ਕਰਨੀ ਆ ਕਿਵੇਂ ਹੋਣਾ, ਉਵੇਂ ਕਾਰਾਂ ਦਾ, ਉਵੇਂ ਨਰਸਿੰਗ ਦਾ, ਉਵੇਂ ਬਿਊਟੀਸ਼ੀਅਨ ਦਾ ਕੋਰਸ। ਤਾਈਓ ਆਪਾਂ ਬੱਚਿਆਂ ਨੂੰ ਅੱਗੇ ਲੈ ਸਕਦੇ ਹਾਂ। ਆ ਜਿਹੜੇ ਲੋਕ ਆਉਂਦੇ ਆ, ਆ ਜਿਹੜੇ ਲੀਡਰ ਆਉਂਦੇ ਆ, ਇਹਨਾਂ ਦਾ ਕੋਈ ਵਿਜ਼ਨ ਵੀ ਨਹੀਂ, ਪਲਾਨ ਵੀ ਨਹੀਂ। ਹੁਣ ਤੂੰ ਤਾਈਓ ਮੈਂ ਪੁੱਛਿਆ ਜੀ ਤੁਹਾਨੂੰ ਸਵਾਲ ਕਿ ਜੇ ਇੰਨੇ ਮੁੱਖ ਮੰਤਰੀ ਦੇਖ ਲਏ ਤੇ ਕਿਸੇ ਦੀ ਨਿਸ਼ਾਨੀ ਨਹੀਂ, ਤੇ ਜੇ ਬਣਾਉਣ ਵਾਲਾ ਸਾਰਾ ਕੁਝ ਵੱਡੇ ਬਾਦਲ ਸਾਹਿਬ ਹੈ। ਕਿਤੇ ਕਿਤੇ ਮੈਂ ਸੋਚਦਾ ਹੁੰਨਾ, ਜੇ ਬਾਪੂ ਬਾਦਲ ਸਿਆਸਤ 'ਚ ਨਾ ਆਉਂਦੇ, ਜੇ ਬਾਪੂ ਬਾਦਲ ਆਪਣੇ ਘਰ ਦਾ ਕੰਮ ਹੀ ਕਰਦੇ, ਭਗਵੰਤ ਮਾਨ ਵਰਗੇ 4 ਹੋਰ ਮੁੱਖ ਮੰਤਰੀ ਆ ਜਾਂਦੇ, ਆਪਣੀਆਂ ਕੋਠੀਆਂ ਨਹੀਂ ਹੋਣੀਆਂ ਸੀ, ਆ ਤੁਹਾਡੇ ਘਰਾਂ 'ਚ ਟਰੈਕਟਰ ਨਹੀਂ ਹੋਣੇ ਸੀ, ਤੁਹਾਡਾ ਪੰਜਾਬ ਦੀਆਂ ਸੜਕਾਂ ਨਹੀਂ ਹੋਣੀਆਂ ਸੀ, ਬਿਜਲੀ ਕੱਟ ਲੱਗਣੇ ਸੀ, ਕਿਉਂਕਿ ਆ ਤਾਂ ਡੱਕਾ ਨਹੀਂ ਕਰਦੇ, ਨਾ ਸੋਚਦੇ ਐ, ਨਾ ਇਹਨਾਂ ਦੀ ਸੋਚ ਹੈ। ਇਸ ਕਰਕੇ ਮੈਂ ਇੱਕ ਹੋਰ ਗੱਲ ਕਹਿਣਾ ਚਾਹਣਾ, ਜਦੋਂ ਦੇ ਭਗਵੰਤ ਮਾਨ ਆਇਆ ਨਰੇਗਾ ਬੰਦ ਹੋ ਗਿਆ, ਕਿਉਂਕਿ ਕਾਂਗਰਸ ਨੇ ਤੇ ਬੰਦ ਕਿਉਂ ਕੀਤਾ ਗਿਆ? ਕਾਂਗਰਸ ਤੇ ਝਾੜੂ ਵਾਲਿਆਂ ਨੇ ਕੀ ਕੀਤਾ? ਆਪਣੇ ਹੀ ਕਿਸੇ ਨੇ ਇੰਟਰਲੌਕਿੰਗ ਦੀ ਫੈਕਟਰੀ ਲਾ ਲਈ, ਕਿਸੇ ਨੇ ਹੋਰ ਘਪਲੇ ਕੀਤੇ। ਜਦੋਂ ਇਨਕੁਆਇਰੀ ਹੋਈ, ਅੱਧਾ ਪੈਸਾ ਤਾਂ ਆਹੀ ਛਕੀ ਜਾਂਦੇ ਸੀ। ਜੇ ਨਰੇਗਾ ਦਾ ਕੰਮ ਵਾਪਸ ਸ਼ੁਰੂ ਕਰਾਉਣਾ ਹੈ, ਜੇ ਵਾਪਸ ਆਟਾ ਦਾਲ ਸਕੀਮ ਨਾਲ ਘਰ ਘਰ ਆਟਾ ਦਾਲ ਲਿਆਉਣਾ ਹੈ, ਜੇ ਫਿਰ ਤੋਂ ਸ਼ਗਨ ਸਕੀਮ ਐਸਸੀ ਸਕਾਲਰਸ਼ਿਪ ਲੈ ਕੇ ਆਉਣੀ ਹੈ, ਜੇ ਫਿਰ ਤੋਂ ਇੱਥੇ ਨੌਕਰੀਆਂ ਫੈਕਟਰੀਆਂ ਲੈ ਕੇ ਆਉਣੀ ਹੈ, ਤੇ ਆਪਣੇ ਕੋਲੇ ਹੁਣ ਕੋਈ ਚਾਰਾ ਨਹੀਂ। ਆਓ ਇਹ ਸਾਲ ਰਹਿ ਗਿਆ। ਆ ਤੁਹਾਡੀ ਕੌਮ ਦੀ ਜਥੇਬੰਦੀ ਹੈ, ਤੁਹਾਡੇ ਬਜ਼ੁਰਗਾਂ ਨੇ ਬਣਾਈ ਜਥੇਬੰਦੀ ਹੈ, ਆ ਆਪਣੀ ਤਾਕਤ ਹੈ। ਐਸੀ ਜਥੇਬੰਦੀ ਨੂੰ ਇਕੱਠਾ ਦੇ ਨਾਲ ਲੱਗ ਕੇ, ਨਾਲੇ ਮੈਂ ਬੇਨਤੀ ਕਰਦਾ, ਬਹੁਤ ਲੋਕ ਫਿਰ ਤੋਂ ਆਉਣਗੇ, ਨਵੀਆਂ ਗਰੰਟੀਆਂ ਕਹਿਣਗੇ, ਨਵੇਂ ਸਹੁੰਆਂ ਚੁੱਕਣਗੇ, ਨਵੇਂ ਫਾਰਮ ਭਰਾਉਣਗੇ। ਉਹ ਉਹੀ ਠੱਗ ਹੈ। ਅਸੀਂ ਨਾ ਫਾਰਮ ਭਰਾਉਣਾ, ਨਾ ਗਰੰਟੀ ਦੇਣਾ, ਅਸੀਂ ਆਪਣੇ ਜ਼ਬਾਨ ਦਿੰਦੇ ਆ ਤੁਹਾਨੂੰ। ਜਿਵੇਂ ਬਾਪੂ ਬਾਦਲ ਜ਼ਬਾਨ ਤੇ ਪੱਕੇ ਸੀ, ਮੈਂ ਉਹਨਾਂ ਦਾ ਬੇਟਾ ਹਾਂ, ਤੁਸੀਂ ਜਾਣਦੇ ਹੋ, ਮੈਂ ਇੱਥੇ ਪਾਰਲੀਮੈਂਟ 'ਚ ਲੱਗਿਆ, ਤੁਸੀਂ ਮੇਰੇ ਸਾਰਾ ਜਾਣਦੇ ਹੋ। ਇਸ ਕਰਕੇ ਆਪਣੇ ਘਰਦਿਆਂ ਨੂੰ ਅੱਗੇ ਲੈ ਕੇ ਆਓ, ਆਪਣੇ ਕੌਮ ਦੀ ਜਥੇਬੰਦੀ ਲੱਗਿਆ ਤਾਂ ਬਚਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।